ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਸਮਤ ਤੇ ਦੌਲਤ ਦੀ ਕਹਾਣੀ। ਇਹ ਸਾਖੀ ਸੰਤ ਸੁਜਾਨ ਸਿੰਘ ਜੀ ਗਿਆਨ ਦੇਣ ਲਈ ਸੁਣਾਇਆ ਕਰਦੇ ਸੀ। ਇੱਕ ਵਾਰ ਦੌਲਤ ਤੇ ਕਿਸਮਤ ਜੰਗਲ ਵਿੱਚੋਂ ਦੀ ਲੰਘ ਰਹੇ ਸੀ। ਇੱਕ ਗਰੀਬ ਬੰਦਾ ਬਿਨਾਂ ਕੱਪੜਿਆਂ ਤੋਂ ਠੰਡ ਵਿੱਚ ਲੱਕੜ ਵੱਢਣ ਜਾ ਰਿਹਾ ਸੀ। ਦੌਲਤ ਕਿਸਮਤ ਨੂੰ ਕਹਿੰਦੀ ਹੈ ਕਿ ਇਹ ਬੰਦਾ ਕਿਉਂ ਭਟਕ ਰਿਹਾ ਹੈ? ਕਿਸਮਤ ਨੇ ਪੁੱਛਿਆ, ਕਿਉਂ? ਤਾਂ ਦੌਲਤ ਕਹਿੰਦੀ, ਇਹ ਮੇਰੇ ਲਈ ਭਟਕਦਾ ਫਿਰਦਾ ਹੈ। ਤੇ ਦੌਲਤ ਨੇ ਕਿਹਾ, ਮੈਂ ਚਾਹਾਂ ਤਾਂ ਇਸ ਨੂੰ ਕੰਮ ਹੀ ਨਾ ਕਰਨਾ ਪਵੇ। ਮੇਰੇ ਵਿੱਚ ਇੰਨੀ ਤਾਕਤ ਹੈ, ਮੈਂ ਇਸਦੀ ਸਾਰੀ ਗਰੀਬੀ ਦੂਰ ਕਰ ਸਕਦੀ ਹਾਂ। ਕਿਸਮਤ ਕਹਿੰਦੀ ਕਿ ਜਦੋਂ ਤੱਕ ਮੈਂ ਨਾ ਚਾਹਾਂ, ਤੂੰ ਕੁਝ ਵੀ ਨਹੀਂ ਕਰ ਸਕਦੀ। ਦੌਲਤ ਤੇ ਕਿਸਮਤ ਆਪਸ ਵਿੱਚ ਲੜਾਈ ਕਰਨ ਲੱਗ ਗਈਆਂ। ਕਿਸਮਤ ਕਹਿੰਦੀ ਕਿ ਤੂੰ ਕੁਝ ਅਜਿਹਾ ਕਰਕੇ ਦਿਖਾ ਕਿ ਇਸ ਨੂੰ ਕੱਲ੍ਹ ਤੋਂ ਕੰਮ 'ਤੇ ਨਾ ਆਉਣਾ ਪਵੇ, ਇਸਦੀ ਗਰੀਬੀ ਦੂਰ ਹੋ ਜਾਵੇ। ਦੌਲਤ ਨੇ ਗਰੀਬ ਬੰਦੇ ਨੂੰ ਆਵਾਜ਼ ਮਾਰੀ ਤੇ ਕਿਹਾ ਕਿ ਇਹ ਸੋਨੇ ਦੀਆਂ ਮੋਹਰਾਂ ਦਾ ਥੈਲਾ ਲੈ ਜਾ, ਜਿੰਨੀਆਂ ਮਰਜ਼ੀ ਖਰਚ ਲਈਂ। ਇਹ ਥੈਲਾ ਕਦੇ ਵੀ ਖ਼ਤਮ ਨਹੀਂ ਹੋਵੇਗਾ। ਇਸ ਲਈ ਤੈਨੂੰ ਹੁਣ ਕੰਮ ਕਰਨ ਦੀ ਲੋੜ ਨਹੀਂ ਹੈ। ਤੂੰ ਹੁਣ ਰਾਜਿਆਂ ਵਾਂਗ ਜੀਵਨ ਬਤੀਤ ਕਰ, ਕਿਉਂਕਿ ਹੁਣ ਮੈਂ ਤੇਰਾ ਸਾਥ ਦੇ ਰਹੀ ਹਾਂ। ਗਰੀਬ ਬੰਦਾ ਬਹੁਤ ਖੁਸ਼ ਹੋ ਗਿਆ। ਉਸਨੇ ਦੌਲਤ ਦਾ ਧੰਨਵਾਦ ਕੀਤਾ ਤੇ ਸੋਨੇ ਦੀਆਂ ਮੋਹਰਾਂ ਦਾ ਥੈਲਾ ਲੈ ਕੇ ਘਰ ਵੱਲ ਚੱਲ ਪਿਆ। ਜਦੋਂ ਆਪਣੀ ਝੌਂਪੜੀ ਵਿੱਚ ਪਹੁੰਚਿਆ ਤਾਂ ਦੇਖਿਆ ਕਿ ਉਸਦੀ ਘਰਵਾਲੀ ਘਰ ਨਹੀਂ ਸੀ। ਉਸਨੇ ਬੋਰੀ ਘਰ ਵਿੱਚ ਰੱਖ ਦਿੱਤੀ ਤੇ ਆਪਣੀ ਘਰਵਾਲੀ ਨੂੰ ਬਾਹਰ ਦੇਖਣ ਚਲਾ ਗਿਆ। ਪਰ ਜਦੋਂ ਇਹ ਗਰੀਬ ਬੰਦਾ ਬੋਰੀ ਲੈ ਕੇ ਆ ਰਿਹਾ ਸੀ ਤਾਂ ਇਸਦਾ ਗੁਆਂਢੀ ਇਸ ਨੂੰ ਦੇਖ ਲੈਂਦਾ ਹੈ। ਉਸਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਬੋਰੀ ਵਿੱਚ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਹੈ। ਇਸ ਲਈ ਇਹ ਗੁਆਂਢੀ ਇਸਦੇ ਘਰ ਵਿੱਚੋਂ ਬੋਰੀ ਨੂੰ ਚੋਰੀ ਕਰਕੇ ਲੈ ਜਾਂਦਾ ਹੈ। ਜਦੋਂ ਇਹ ਗਰੀਬ ਬੰਦਾ ਆਪਣੀ ਘਰਵਾਲੀ ਨਾਲ ਆਪਣੇ ਘਰ ਆਉਂਦਾ ਹੈ ਤਾਂ ਬੋਰੀ ਉੱਥੇ ਨਹੀਂ ਹੁੰਦੀ। ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਮੈਂ ਇੱਥੇ ਇੱਕ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਬੋਰੀ ਰੱਖੀ ਸੀ, ਲੱਗਦਾ ਕੋਈ ਚੋਰੀ ਕਰਕੇ ਲੈ ਗਿਆ ਹੈ। ਹੱਥ ਵਿੱਚ ਆਈ ਹੋਈ ਸਾਰੀ ਦੌਲਤ ਚਲੀ ਗਈ। ਹੁਣ ਦੋਵੇਂ ਬਹਿ ਕੇ ਆਪਣੀ ਕਿਸਮਤ ਨੂੰ ਰੋਣ ਲੱਗ ਗਏ। ਅਗਲੇ ਦਿਨ ਫਿਰ ਗਰੀਬ ਬੰਦਾ ਲੱਕੜੀ ਕੱਟਣ ਲਈ ਜੰਗਲ ਵਿੱਚ ਜਾ ਰਿਹਾ ਸੀ। ਕਿਸਮਤ ਦੌਲਤ ਨੂੰ ਕਹਿੰਦੀ ਹੈ ਕਿ ਇਹ ਉਹੀ ਬੰਦਾ ਹੈ ਜਿਸ ਨੂੰ ਤੂੰ ਸੋਨੇ ਦੀਆਂ ਮੋਹਰਾਂ ਵਾਲੀ ਬੋਰੀ ਦਿੱਤੀ ਸੀ, ਪਰ ਇਹ ਅੱਜ ਫਿਰ ਕਿਉਂ ਲੱਕੜ ਕੱਟਣ ਆ ਗਿਆ ਹੈ? ਤੂੰ ਤਾਂ ਇਸਦੀ ਗਰੀਬੀ ਦੂਰ ਕਰ ਦਿੱਤੀ ਸੀ। ਦੌਲਤ ਨੇ ਕਿਸਮਤ ਨੂੰ ਕਿਹਾ ਕਿ ਫੇਰ ਕੀ ਹੋ ਗਿਆ, ਮੇਰੇ ਕੋਲ ਕਿਸ ਚੀਜ਼ ਦੀ ਕਮੀ ਹੈ? ਦੌਲਤ ਨੇ ਗਰੀਬ ਬੰਦੇ ਨੂੰ ਫਿਰ ਆਵਾਜ਼ ਮਾਰੀ ਤੇ ਗਰੀਬ ਬੰਦੇ ਨੂੰ ਨੌ ਲੱਖਾ ਹਾਰ ਦੇ ਦਿੱਤਾ ਤੇ ਕਿਹਾ, ਇਸ ਹਾਰ ਨੂੰ ਕਿਸੇ ਜੌਹਰੀ ਕੋਲ ਵੇਚ ਦੇਈਂ, ਤੈਨੂੰ ਕੰਮ ਕਰਨ ਦੀ ਲੋੜ ਨਹੀਂ ਹੈ। ਗਰੀਬ ਬੰਦਾ ਫਿਰ ਖੁਸ਼ ਹੋ ਗਿਆ। ਉਸਨੇ ਹਾਰ ਨੂੰ ਆਪਣੀ ਪਗੜੀ ਦੇ ਲੜ ਵਿੱਚ ਲੁਕਾ ਕੇ ਰੱਖ ਲਿਆ ਤੇ ਘਰ ਵੱਲ ਚੱਲ ਪਿਆ। ਇੱਕ ਬਾਜ਼ ਉੱਪਰ ਉੱਡ ਰਿਹਾ ਸੀ।
ਬਾਜ਼ ਦੀ ਨਜ਼ਰ ਇਸ ਗਰੀਬ ਦੀ ਪਗੜੀ 'ਤੇ ਪਈ। ਪਗੜੀ ਵਿੱਚ ਨੌ ਲੱਖਾ ਹਾਰ ਚਮਕ ਰਿਹਾ ਸੀ। ਬਾਜ਼ ਨੂੰ ਲੱਗਿਆ ਕੋਈ ਖਾਣ ਵਾਲੀ ਚੀਜ਼ ਹੈ, ਤਾਂ ਬਾਜ਼ ਨੇ ਪਗੜੀ ਤੇ ਹਾਰ ਨੂੰ ਆਪਣੇ ਪੰਜਿਆਂ ਵਿੱਚ ਫੜ ਕੇ ਲੈ ਜਾਂਦਾ ਹੈ। ਇਹ ਗਰੀਬ ਬੰਦਾ ਆਪਣੇ ਘਰ ਪਹੁੰਚ ਕੇ ਫਿਰ ਰੋਣ ਲੱਗ ਜਾਂਦਾ ਹੈ ਕਿ ਨੌ ਲੱਖਾ ਹਾਰ ਮਿਲਿਆ ਸੀ, ਪਰ ਮੇਰੀ ਕਿਸਮਤ ਹੀ ਖਰਾਬ ਹੈ, ਇਹ ਵੀ ਹੱਥ 'ਚੋਂ ਚਲਾ ਗਿਆ। ਤੀਸਰੇ ਦਿਨ ਫਿਰ ਜਦੋਂ ਇਹ ਗਰੀਬ ਬੰਦਾ ਜੰਗਲ ਵਿੱਚ ਲੱਕੜ ਲੈਣ ਗਿਆ ਤਾਂ ਦੌਲਤ ਦੇਖ ਕੇ ਕਿਸਮਤ ਨੂੰ ਕਹਿਣ ਲੱਗੀ ਕਿ ਮੈਂ ਹਾਰ ਗਈ ਹਾਂ। ਹੁਣ ਕਿਸਮਤ ਦੌਲਤ ਨੂੰ ਕਹਿਣ ਲੱਗੀ ਕਿ ਹੁਣ ਮੈਂ ਤੈਨੂੰ ਆਪਣੀ ਤਾਕਤ ਦਿਖਾਉਂਦੀ ਹਾਂ। ਕਿਸਮਤ ਨੇ ਗਰੀਬ ਬੰਦੇ ਨੂੰ ਬੁਲਾ ਕੇ ਇੱਕ ਟਕਾ ਦੇ ਦਿੱਤਾ ਤੇ ਕਿਹਾ, ਇਹ ਲੈ ਲੈ ਜਾ, ਤੇਰੀ ਗਰੀਬੀ ਦੂਰ ਹੋ ਜਾਊਗੀ। ਦੇਖ ਕੇ ਦੌਲਤ ਹੱਸਣ ਲੱਗ ਗਈ, ਇੱਕ ਟਕੇ ਨਾਲ ਕੀ ਹੋਊਗਾ? ਕਿਸਮਤ ਕਹਿਣ ਲੱਗੀ ਕਿ ਇਹ ਇਸਦੀ ਕਿਸਮਤ ਦਾ ਹੈ। ਗਰੀਬ ਆਦਮੀ ਦੋ ਦਿਨ ਤੋਂ ਭੁੱਖਾ ਸੀ। ਉਸਨੇ ਬਾਜ਼ਾਰ 'ਚੋਂ ਇੱਕ ਟਕੇ ਦੇ ਚਾਵਲ ਖਰੀਦ ਲਏ ਤੇ ਘਰ ਚਲਾ ਗਿਆ। ਘਰ ਜਾਣ 'ਤੇ ਘਰ ਵਾਲੀ ਕਹਿਣ ਲੱਗੀ ਕਿ ਤੁਸੀਂ ਦੋ ਦਿਨ ਤੋਂ ਲੱਕੜ ਨਹੀਂ ਲੈ ਕੇ ਆਏ, ਤਾਂ ਚਾਵਲ ਨੂੰ ਕਿਵੇਂ ਬਣਾਵਾਂਗੇ? ਫਿਰ ਗਰੀਬ ਬੰਦਾ ਜੰਗਲ ਵਿੱਚ ਲੱਕੜ ਲੈਣ ਚਲਾ ਜਾਂਦਾ ਹੈ। ਲੱਕੜ ਕੱਟਣ ਲਈ ਉਹ ਇੱਕ ਦਰੱਖਤ 'ਤੇ ਚੜ੍ਹ ਗਿਆ। ਦਰੱਖਤ ਉੱਪਰ ਗਰੀਬ ਬੰਦੇ ਨੂੰ ਇੱਕ ਆਲ੍ਹਣਾ ਦਿਖਾਈ ਦਿੰਦਾ ਹੈ। ਇਹ ਆਲ੍ਹਣਾ ਉਸੇ ਦਾ ਬਾਜ਼ ਦਾ ਸੀ। ਆਲ੍ਹਣੇ ਵਿੱਚ ਇਸਦੀ ਪਗੜੀ ਤੇ ਨੌ ਲੱਖਾ ਹਾਰ ਪਿਆ ਸੀ। ਇਸ ਨੇ ਪਗੜੀ ਤੇ ਹਾਰ ਮਿਲਣ 'ਤੇ ਬਹੁਤ ਖੁਸ਼ ਹੋ ਗਿਆ ਤੇ ਆਪਣੇ ਘਰ ਚਲਾ ਗਿਆ। ਫਿਰ ਇਸ ਬੰਦੇ ਨੇ ਹਾਰ ਜੌਹਰੀ ਨੂੰ ਵੇਚ ਦਿੱਤਾ। ਇਸ ਨੂੰ ਬਹੁਤ ਸਾਰਾ ਧਨ ਮਿਲ ਗਿਆ, ਜਿਸ ਨਾਲ ਇਸ ਦੀ ਬਹੁਤ ਵੱਡਾ ਮਕਾਨ ਬਣਾ ਲਿਆ। ਉਸਦੀ ਇਲਾਕੇ ਵਿੱਚ ਬਹੁਤ ਨਾਮ ਹੋਣ ਕਰਕੇ ਇਸਦੀ ਜਾਣ ਪਹਿਚਾਣ ਬਹੁਤ ਵੱਧ ਗਈ। ਜਦੋਂ ਇਸਦੀ ਤਾਕਤ ਬਾਰੇ ਉਸ ਗੁਆਂਢੀ ਨੂੰ ਪਤਾ ਲੱਗਿਆ ਤਾਂ ਉਹ ਗੁਆਂਢੀ ਡਰ ਗਿਆ ਕਿ ਕਿਤੇ ਇਹ ਮੈਨੂੰ ਜੇਲ੍ਹ ਨਾ ਕਰਾ ਦੇਵੇ। ਉਸਨੇ ਸੋਨੇ ਦੀਆਂ ਮੋਹਰਾਂ ਵਾਲੀ ਬੋਰੀ ਰਾਤ ਨੂੰ ਇਸਦੇ ਘਰ ਦੇ ਬਰਾਂਡੇ ਵਿੱਚ ਗੇਰ ਦਿੱਤੀ। ਜਦੋਂ ਉਹ ਬੰਦਾ ਸਵੇਰੇ ਉੱਠਿਆ ਤਾਂ ਬੋਰੀ ਦੇਖ ਕੇ ਖੁਸ਼ ਹੋ ਜਾਂਦਾ ਹੈ, ਜਿਹੜੀ ਕਦੇ ਖਤਮ ਹੀ ਨਹੀਂ ਹੋਊਗੀ। ਇੱਕ ਟਕੇ ਨਾਲ ਇਸ ਬੰਦੇ ਨੂੰ ਖੋਈ ਹੋਈ ਸਾਰੀ ਦੌਲਤ ਦੁਬਾਰਾ ਮਿਲ ਜਾਂਦੀ ਹੈ। ਹੁਣ ਦੌਲਤ ਕਿਸਮਤ ਨੂੰ ਪੁੱਛਦੀ ਹੈ ਕਿ ਤੇਰੇ ਵਿੱਚ ਇੰਨੀ ਤਾਕਤ ਕਿੱਥੋਂ ਆਈ ਹੈ ਤੇ ਤੂੰ ਕਿਸੇ ਦਾ ਸਾਥ ਕਿਵੇਂ ਦਿੰਦੀ ਹੈ? ਤਾਂ ਕਿਸਮਤ ਕਹਿਣ ਲੱਗੀ ਕਿ ਮੈਂ ਆਪਣੇ ਮਨ ਤੋਂ ਕਿਸੇ ਦਾ ਸਾਥ ਨਹੀਂ ਦਿੰਦੀ ਹਾਂ, ਮੈਂ ਸਿਰਫ ਨਾਮ ਜਪਣ ਵਾਲਿਆਂ ਦਾ ਸਾਥ ਦਿੰਦੀ ਹਾਂ, ਕਿਉਂਕਿ ਮੈਨੂੰ ਨਿਰੰਕਾਰ ਦਾ ਹੁਕਮ ਹੈ। ਫਿਰ ਕਿਸਮਤ ਕਹਿਣ ਲੱਗੀ ਕਿ ਜਿੱਥੇ ਨਾਮ ਜਪਿਆ ਜਾਂਦਾ ਹੈ, ਜਿੱਥੇ ਚੰਗੇ ਕਰਮ ਕੀਤੇ ਜਾਂਦੇ ਹਨ, ਜਿੱਥੇ ਜ਼ਰੂਰਤਮੰਦ ਦੀ ਮਦਦ ਕੀਤੀ ਜਾਂਦੀ ਹੈ, ਉਹਨਾਂ ਲੋਕਾਂ ਦੇ ਘਰ ਦੀ ਮੈਂ ਦਾਸੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।